ਇੱਕ ਵਾਰੀ ਬੋਲੋ ਜੀ, ਫੇਰ ਕਦੇ ਨਾ ਲੜੀਏ। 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 ਇਹ ਦਿਨ ਤੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਤੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਤੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ।
ਥੋੜਾ ਜਿਹਾ ਇੱਧਰ ਹੋ ਜਾਓ, ਇੱਧਰ ਥੋੜਾ ਜਿਹਾ।
ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ। ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ, ਹਾਰੀ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ, ਹਾਰੀ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ। ਜਿਹੜੀ ਗਿੱਧਾ ਨਾ ਪਾਊ ਰੰਨ ਬਾਬੇ ਦੀ, ਜਿਹੜੀ ਗਿੱਧਾ ਨਾ ਪਾਊ ਰੰਨ ਬਾਬੇ ਦੀ, ਜਿਹੜੀ ਗਿੱਧਾ ਨਾ ਪਾਊ ਰੰਨ ਬਾਬੇ ਦੀ। ਛੜੇ ਚ ਪਾਏਗੀ ਰੰਨ ਵੇ, ਜਿਹੜੀ ਗਿੱਧਾ ਨਾ ਪਾਊਗੀ, ਛੜੇ ਚ ਪਾਏਗੀ ਰੰਨ ਵੇ।
ਅੱਛਾ, ਚੱਲ ਵੜ ਛਾਵੇਂ ਚੀਰਨ ਲੱਗੀ, ਯਾਦ ਕਰੂੰਗੀ ਤੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਚੁੰਨੀ ਜਾਲੀ ਦੀ, ਲੈ ਦੇ ਨੌਕਰਾ।
ਚਾਚੀਆਂ ਆਈਆਂ, ਤਾਈਆਂ ਆਈਆਂ, ਚਾਚੀਆਂ ਆਈਆਂ, ਤਾਈਆਂ ਆਈਆਂ, ਛੜਾ ਬੋਲੀਆਂ ਪਾਵੇ ਨੀ ਭੂਆ, ਐਂ ਦੜੰਗੇ ਲਾਵੇ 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 ਭੂਆ, ਐਂ ਦੜੰਗੇ ਲਾਵੇ।
ਲੋਕੀ ਕਹਿੰਦੇ ਮਾਵਾਂ, ਮਾਵਾਂ, ਮਾਵਾਂ ਬੁਰੀਆਂ ਬਲਾਵਾਂ, ਨੀ ਬੁੱਢੇ ਜਿਹੇ ਨਾਲ ਵਿਆਹ ਕਰ ਦਿੰਦੀਆਂ। ਨੀ ਬੁੱਢੇ ਜਿਹੇ ਨਾਲ ਵਿਆਹ ਕਰ ਦਿੰਦੀਆਂ, ਦੇ ਕੇ ਚਾਰ ਕਲਾਵਾਂ, ਨੀ ਸਾਰੀ ਰਾਤ ਉਹ ਖੰਘਦਾ ਰਹਿੰਦਾ। ਨੀ ਸਾਰੀ ਰਾਤ ਉਹ ਖੰਘਦਾ ਰਹਿੰਦਾ, ਦਾਰੂ ਦੇ ਕੇ ਸਵਾਵਾਂ ਨੀ ਇਸ ਜਵਾਨੀ ਨੂੰ।
ਕਿਹੜੇ ਖੂਹ ਵਿੱਚ ਪਾਵਾਂ ਨੀ ਇਸ ਜਵਾਨੀ ਨੂੰ, ਕਿਹੜੇ ਖੂਹ ਵਿੱਚ ਪਾਵਾਂ ਨੀ ਇਸ ਜਵਾਨੀ ਨੂੰ, ਕਿਹੜੇ ਖੂਹ ਵਿੱਚ ਪਾਵਾਂ ਨੀ ਇਸ ਜਵਾਨੀ ਨੂੰ।
ਸਾਰਾ ਖਲਾਰਾ ਜਿਹਾ ਪੈ ਗਿਆ।
ਨਹੀਂ, ਹੁਣ ਗਿੱਧਾ ਪਾ ਲੈਣ ਦਿਓ ਪੂਰੇ 2 ਮਿੰਟ। ਪਿੰਡਾਂ ਵਿੱਚੋਂ ਪਿੰਡ ਸੁੱਖੀ ਦਾ, ਪਿੰਡ ਸੁੱਖੀ ਦਾ ਹਾੜੀ, ਉੱਥੋਂ ਦੀਆਂ ਦੋ ਕੁੜੀਆਂ, ਇੱਕ ਪਤਲੀ ਇੱਕ ਭਾਰੀ। ਭਾਰੀ ਦਾ ਤੇ ਵਿਆਹ ਹੋ ਗਿਆ, ਪਤਲੀ ਰਹੀ ਕੁਆਰੀ। ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੇ ਪਿਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੇ ਪਿਆਰੀ, ਆਪੇ ਲੈ ਜਾਣਗੇ।
ਹਾਏ ਨੀ ਸੱਸੇ ਹੋਣਗੇ ਜੋੜੀ ਨੂੰ ਮੇਲੇ ਜਾਣਗੇ, ਹਾਏ ਨੀ ਸੱਸੇ ਹੋਣਗੇ ਜੋੜੀ ਨੂੰ ਮੇਲੇ ਜਾਣਗੇ। ਆ ਜਾਓ ਜੀ।
ਚਲੋ ਬਹਿ ਜਾਂਦੇ ਹੁਣ ਸਾਰੇ।